ਆ ਮਹੀਨੇ ਦੇ ਦਿਨ 30 ਹੁੰਦੇ ਜਾਂ 31 ਬੋਤਲਾਂ 40 ਵੇ ਢੋਲਾ। ਮਹੀਨੇ ਦੇ ਦਿਨ 30 ਹੁੰਦੇ ਜਾਂ 31 ਬੋਤਲਾਂ ਬੋਤਲਾਂ ਬੋਤਲਾਂ। ਅਗਲਾ ਗਾਣਾ, ਉਸ ਤੋਂ ਬਾਅਦ ਪੰਜਾਬ ਦੀ ਲੋਕ ਗਾਥਾ ਮਿਰਜ਼ਾ, ਫੇਰ ਉਸ ਤੋਂ ਬਾਅਦ ਮੈਚ ਹੈ ਬਈ, ਕੁੰਡੀਆਂ ਦੇ ਸਿੰਗ ਫਸਣੇ ਆ।
ਆ ਮਹੀਨੇ ਦੇ ਦਿਨ 30 ਹੁੰਦੇ ਜਾਂ 31, ਆਏ ਮਹੀਨੇ ਦੇ ਦਿਨ 30 ਹੁੰਦੇ ਜਾਂ 31, ਬੋਤਲਾਂ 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 40 ਵੇ ਢੋਲਾ। ਆ ਮਹੀਨੇ ਦੇ ਦਿਨ 30 ਹੁੰਦੇ ਜਾਂ 31, ਬੋਤਲਾਂ 40 ਵੇ ਢੋਲਾ, ਬੋਤਲਾਂ 40 ਵੇ ਢੋਲਾ। ਘਰ ਪੱਟ ਤੂੰ ਦਾਰੂ ਪੀਆ ਨਾ ਕਰ ਬਾਹਲੀ ਵੇ ਢੋਲਾ, ਪੱਟ ਤੂੰ ਦਾਰੂ ਪੀਆ ਨਾ ਕਰ ਬਾਹਲੀ ਵੇ ਢੋਲਾ।
ਉਹ ਰਚ ਗਈ ਹੱਡੀ ਜਾਏ ਨਾ ਛੱਡੀ, ਹੁਣ ਤਾਂ ਸਾਥ ਨਿਭਾਊ ਲਾਲ ਪਰੀ। ਉਹ ਰਚ ਗਈ ਹੱਡੀ ਜਾਏ ਨਾ ਛੱਡੀ, ਹੁਣ ਤਾਂ ਸਾਥ ਨਿਭਾਊ ਲਾਲ ਪਰੀ, ਸਾਥ ਨਿਭਾਊ ਲਾਲ ਪਰੀ। ਜਿਵੇਂ ਕਹਿੰਦਾ ਬਾਈ ਚਮਕੀਲਾ ਨਾਲੇ ਜਾਊ ਲਾਲ ਪਰੀ, ਜਿਵੇਂ ਕਹਿੰਦਾ ਬਾਈ ਚਮਕੀਲਾ ਨਾਲੇ ਜਾਊ ਲਾਲ ਪਰੀ, ਜਿਵੇਂ ਕਹਿੰਦਾ ਬਾਈ ਚਮਕੀਲਾ ਨਾਲੇ ਜਾਊ ਲਾਲ ਪਰੀ। ਤੈ ਤੈ ਤੈ
ਨਿਤ ਨੋਟ ਖਰਚਦਾ ਠੇਕੇ ਤੇ, ਨਿਤ ਨੋਟ ਖਰਚਦਾ ਠੇਕੇ ਤੇ, ਨਿਤ ਨੋਟ ਖਰਚਦਾ ਠੇਕੇ ਤੇ, ਮੇਰੇ ਸੀਨੇ ਰੜਕਣ ਵੇ। ਜਦ ਝਾੜੂ ਪੋਚੇ ਮਾਰਾਂ ਅਦੀਏ ਬਹੂਏ ਖੜਕਣ ਵੇ। ਨਿਤ ਨੋਟ ਖਰਚਦਾ ਠੇਕੇ ਤੇ, ਮੇਰੇ ਸੀਨੇ ਰੜਕਣ ਵੇ। ਜਦ ਝਾੜੂ ਪੋਚੇ ਮਾਰਾਂ ਅਦੀਏ ਬਹੂਏ ਖੜਕਣ ਵੇ। ਮੇਰਾ ਰੰਗ ਸੀ ਲਾਲ ਗੁਲਾਬੀ, ਹਾਏ ਰੰਗ ਸੀ ਲਾਲ ਗੁਲਾਬੀ, ਹੋ ਗਈ ਕਾਲੀ ਵੇ ਢੋਲਾ, ਹੋ ਗਈ ਕਾਲੀ ਵੇ ਢੋਲਾ। ਘਰ ਪੱਟ ਤੂੰ ਦਾਰੂ ਪੀਆ ਨਾ ਕਰ ਬਾਹਲੀ ਵੇ ਢੋਲਾ, ਪੱਟ ਤੂੰ ਦਾਰੂ ਪੀਆ ਨਾ ਕਰ ਬਾਹਲੀ ਵੇ ਢੋਲਾ।
ਉਹ ਦੋ ਪੈਗ ਲਾ ਕੇ ਬਣ ਜੇ ਬੰਦਾ ਸ਼ੇਰ ਗੋਰੀਏ ਨੀ, ਆਏ ਦੋ ਪੈਗ ਲਾ ਕੇ ਬਣ ਜੇ ਬੰਦਾ ਸ਼ੇਰ ਗੋਰੀਏ ਨੀ, ਆ ਲੈਣ ਦੇਣ ਦਾ ਫਿਕਰ ਨਾ ਰਹਿੰਦਾ ਫੇਰ ਗੋਰੀਏ ਨੀ।
ਉਹ ਦੋ ਪੈਗ ਲਾ ਕੇ ਬਣ ਜੇ ਬੰਦਾ ਸ਼ੇਰ ਗੋਰੀਏ ਨੀ, ਆ ਲੈਣ ਦੇਣ ਦਾ ਫਿਕਰ ਨਾ ਰਹਿੰਦਾ ਫੇਰ ਗੋਰੀਏ ਨੀ। ਸਾਡਾ ਚਿਰ ਦਾ ਗੂੜਾ ਰਿਸ਼ਤਾ, ਚਿਰ ਦਾ ਗੂੜਾ ਰਿਸ਼ਤਾ, ਸਾਡਾ ਚਿਰ ਦਾ ਗੂੜਾ ਰਿਸ਼ਤਾ, ਨਾ ਦਗਾ ਕਮਾਊ ਲਾਲ ਪਰੀ, ਦਗਾ ਕਮਾਊ ਲਾਲ ਪਰੀ। ਹੁਣ ਨੀ ਛੁੱਟਦੀ ਲੱਗਦਾ ਨਾਲੇ ਜਾਊ ਲਾਲ ਪਰੀ, ਹੁਣ ਨੀ ਛੁੱਟਦੀ ਲੱਗਦਾ ਨਾਲੇ ਜਾਊ ਲਾਲ ਪਰੀ, ਹੁਣ ਨੀ ਛੁੱਟਦੀ ਲੱਗਦਾ ਨਾਲੇ ਜਾਊ ਲਾਲ ਪਰੀ। ਓ
ਤੂੰ ਲੁੱਟਦਾ ਬੁੱਲੇ, ਤੂੰ ਲੁੱਟਦਾ ਬੁੱਲੇ, ਹਾਏ ਲੁੱਟਦਾ ਬੁੱਲੇ, ਸੂਟ ਤਾਕੀਆਂ ਵਾਲੇ ਪਾਵਾਂ ਮੈਂ। ਤੂੰ ਲੁੱਟਦਾ ਬੁੱਲੇ, ਸੂਟ ਤਾਕੀਆਂ ਵਾਲੇ ਪਾਵਾਂ ਮੈਂ। ਵੇ ਸ਼ਰਮ ਦੀ ਮਾਰੀ ਨਾ ਪੇਕਿਆਂ ਨੂੰ ਜਾਵਾਂ ਮੈਂ। ਤੂੰ ਲੁੱਟਦਾ ਬੁੱਲੇ, ਸੂਟ ਤਾਕੀਆਂ ਵਾਲੇ ਪਾਵਾਂ ਮੈਂ। ਵੇ ਸ਼ਰਮ ਦੀ ਮਾਰੀ ਨਾ ਪੇਕਿਆਂ ਨੂੰ ਜਾਵਾਂ ਮੈਂ। ਆ ਨਿਆਣੇ ਮੰਗਦੇ ਸਾਈਕਲ, ਆ ਨਿਆਣੇ ਮੰਗਦੇ ਸਾਈਕਲ, ਆ ਨਿਆਣੇ ਮੰਗਦੇ ਸਾਈਕਲ, ਜਾਵਾਂ ਟਾਲੀ ਵੇ ਢੋਲਾ, ਜਾਵਾਂ ਟਾਲੀ ਵੇ ਢੋਲਾ। ਘਰ ਪੱਟ ਤੂੰ ਦਾਰੂ ਪੀਆ ਨਾ ਕਰ ਬਾਲੀ ਵੇ ਢੋਲਾ, ਪੱਟ ਤੂੰ ਦਾਰੂ ਪੀਆ ਨਾ ਕਰ ਬਾਲੀ ਵੇ ਢੋਲਾ।
ਮੋੜ ਦੇ, ਮੋੜ ਦੇ, ਐ ਬੰਦਾ ਦਾਰੂ ਨਹੀਂ ਪੀਂਦਾ। ਮੈਨੂੰ ਤਾਂ ਜਿਹੜਾ ਆਪਣਾ ਆੜਤੀਆ ਨਹੀਂ ਹੈਗਾ ਬਿੱਕਰ ਸਿਉਂ, ਉਹਦੀ ਮੈਨੂੰ ਬਹੀ ਉਹਦਾ ਹਿਸਾਬ ਕਿਤਾਬ ਜਿਹਾ ਡਰਾਈ ਜਾਂਦਾ। ਮੈਨੂੰ ਕਹਿੰਦਾ ਮੈਂ ਇੰਨੇ ਪੈਸੇ ਲੈਣੇ ਆ, ਇੰਨੇ ਲੈਣੇ ਆ, ਕਿਤੇ ਹਾੜੀ ਟੁੱਟ ਜਾਂਦੀ, ਕਿਤੇ ਸੌਣੀ ਟੁੱਟ ਜਾਂਦੀ। ਇਸ ਕਰਕੇ ਮੈਂ ਟੈਨਸ਼ਨ ਦਾ ਮਾਰਾ ਪੈਗ ਪੁੱਗ ਲਾਈ ਜਾਂਦਾ। ਮੈਂ ਤਾਂ ਵੈਸੇ ਨੇੜੇ ਵੀ ਨਹੀਂ ਸੀ ਜਾਂਦਾ ਦਾਰੂ ਦੇ। ਹਾਂ, ਇਹ ਦੁੱਖ ਹੈ, ਦੁੱਖ ਕਰਕੇ ਪੀਨੇ ਨੀ। ਦੋ ਪੈਗ ਲਾ ਕੇ ਬਣ ਜੇ ਬੰਦਾ ਸ਼ੇਰ ਗੋਰੀਏ ਨੀ, ਹਾਏ ਦੋ ਪੈਗ ਲਾ ਕੇ ਬਣ ਜੇ ਬੰਦਾ ਸ਼ੇਰ ਗੋਰੀਏ ਨੀ, ਆ ਲੈਣ ਦੇਣ ਦਾ ਫਿਕਰ ਨਾ ਰਹਿੰਦਾ ਫੇਰ ਗੋਰੀਏ ਨੀ। ਭਈਆ ਉਹ ਦੋ ਪੈਗ ਲਾ ਕੇ ਬਣਦੇ ਬੰਦਾ ਸ਼ੇਰ ਗੋਰੀਏ ਨੀ, ਆ ਲੈਣ ਦੇਣ ਦਾ ਫਿਕਰ ਨਾ ਰਹਿੰਦਾ ਫੇਰ ਗੋਰੀਏ ਨੀ। ਸਾਡਾ ਚਿਰ ਦਾ ਗੂੜਾ ਰਿਸ਼ਤਾ, ਸਾਡਾ ਚਿਰ ਦਾ ਗੂੜਾ ਰਿਸ਼ਤਾ, ਦਾਰੂ ਦੀ ਬੋਤਲ ਦੇ ਨਾਲ। ਚਿਰ ਦਾ ਗੂੜਾ ਰਿਸ਼ਤਾ, ਨਾ ਦਗਾ ਕਮਾਊ ਲਾਲ ਪਰੀ, ਦਗਾ ਕਮਾਊ ਲਾਲ ਪਰੀ। ਓਏ ਹੁਣ ਨੀ ਛੁੱਟਦੀ ਲੱਗਦਾ ਨਾਲੇ ਜਾਊ ਲਾਲ ਪਰੀ, ਹੁਣ ਨੀ ਛੁੱਟਦੀ ਲੱਗਦਾ ਨਾਲੇ ਜਾਊ ਲਾਲ ਪਰੀ। ਓਏ ਹੁਣ ਨੀ ਛੁੱਟਦੀ ਲੱਗਦਾ ਨਾਲੇ ਜਾਊ ਲਾਲ ਪਰੀ।
ਘਰ ਪੱਟ ਤੂੰ, ਘਰ ਪੱਟ ਤੂੰ ਘਰ ਪੱਟ ਦੂੰ ਦਾਰੂ ਪੀਆ ਨਾ ਕਰ ਬਾਹਲੀ ਵੇ ਢੋਲਾ।
ਹਾਏ ਹਾਏ ਹਾਏ, ਹੁਣ ਨਹੀਂ ਛੁੱਟਦੀ ਲੱਗਦਾ ਨਾਲੇ ਜਾਊ ਲਾਲ ਪਰੀ ਮੇਰੇ ਨਾਲ, ਮੇਰੇ ਨਾਲ, ਮੇਰੇ ਨਾਲ। ਆਇਓ ਜੱਫੀਆਂ ਕਿਤੇ ਹੈਗੀਆਂ ਤੇ ਪਿਆਰ ਦੇਖਦਾ, ਜੇ ਘੁੱਟ ਪੀਤੀ ਹੋਈ ਪਿਆਰ ਹੀ ਆਈ ਜਾਂਦਾ, ਪਤਾ ਨਹੀਂ ਕੀ ਗੱਲ ਆ, ਦੇਖ ਲੈ ਜਿਵੇਂ ਆਹ ਆਈ ਜਾਂਦਾ ਹੁਣ ਦੇਖ ਲੈ, ਇਹ ਸਿਸਟਮ ਹੀ ਇਦਾਂ ਦਾ ਹੈ। ਹੁਣ ਨਹੀਂ ਛੁੱਟਦੀ ਲੱਗਦਾ ਨਾਲੇ ਜਾਊ ਲਾਲ ਪਰੀ ਮੇਰੇ ਨਾਲ, ਮੇਰੇ ਨਾਲ, ਮੇਰੇ ਨਾਲ, ਮੇਰੇ ਨਾਲ, ਮੇਰੇ ਨਾਲ, ਸਾਡੇ ਤਿੰਨਾਂ ਨਾਲ। ਆਏ ਹਾਏ ਹਾਏ ਓਏ, ਮੈਨੂੰ ਖੁਸ਼ ਹੋਣਾ ਬਾਈ। ਇੱਕ ਗੱਲ ਹੈ, ਮੈਂ ਤਾਂ ਕਹਿੰਦਾ ਹੱਸ ਲੋ, ਖੇਡ ਲੋ, ਉਹ ਹੈ ਹੱਸ ਲੋ ਨੀ ਕੁੜੀਓ, ਨੱਚ ਲੋ ਨੀ ਕੁੜੀਓ, ਹੱਸਣਾ ਗਾਉਣਾ ਰਹਿ ਜੂਗਾ, ਕੋਈ ਬੂਝੜੇ ਦਾ ਜੱਟ ਲੈ ਜੂਗਾ। ਕਿਹੜਾ ਵੀ ਮਿਊਜ਼ਿਕ ਪੁਆਇੰਟ ਆਫੀਸ਼ੀਅਲ ਚੈਨਲ, ਵਾਹ ਜੀ ਵਾਹ ਜੀ ਵਾਹ। ਮੇਰਾ ਅੰਗਰੇਜ਼ੀ ਦੇ ਵਿੱਚ ਥੋੜ੍ਹਾ ਜਿਹਾ ਹੱਥ ਤੰਗ ਆ, ਫਿਰ ਵੀ ਮੈਂ ਪੜ੍ਹ ਹੀ ਲੈਂਦਾ। ਸੋ ਬਹੁਤ ਸੋਹਣਾ ਚੈਨਲ ਹੈ, ਇਹਨਾਂ ਦਾ ਚੈਨਲ ਵੀ ਸਬਸਕ੍ਰਾਈਬ ਕਰਿਓ ਤੇ ਮੇਰੇ ਵਾਲਾ ਵੀ ਕਰਿਓ ਬਾਈ, ਬਟੂਆ ਰਿਕਾਰਡ, ਜਿਹਦੇ ਵਿੱਚ ਆਪਾਂ ਗਾਣਾ ਪੇਸ਼ ਕੀਤਾ ਵਿਹੜਾ ਸੁੰਨਾ ਹੋ ਗਿਆ ਤੇਰੇ ਜਾਣ ਪਿੱਛੋਂ ਬਾਪੂ, ਉਹ ਗਾਣਾ ਜ਼ਰੂਰ ਸਾਰੇ ਸੁਣਿਓ ਭਾਈ। ਮੇਰਾ ਗਾਣਾ ਤਕਰੀਬਨ 7-8 ਲੱਖ ਤੱਕ ਪਹੁੰਚ ਗਿਆ ਤੇ ਤੁਹਾਡੀ ਸਹਿਯੋਗ ਦੀ ਲੋੜ, ਆਪਾਂ ਹੋਰ ਦੱਬ ਕੇ ਅੱਗੇ ਲੈ ਜਾਂਗੇ, ਕਿਉਂਕਿ ਚੰਗੇ ਗਾਣਿਆਂ ਨੂੰ ਸੁਣਿਆ ਕਰੋ, ਜੇ ਸਾਡੇ ਗਾਣਿਆਂ ਨੂੰ, ਜਿਹੜੇ ਵਧੀਆ ਗਾਣਿਆਂ ਨੂੰ ਸਪੋਰਟ ਕਰਿਆ ਕਰੋ, ਨਹੀਂ ਤਾਂ ਫਿਰ ਅਸੀਂ ਵੀ ਉਹਨਾਂ ਨਾਲ ਹੀ ਰਲ ਜਾਂਗੇ, ਜੇ ਉਹ ਗਾਈ ਜਾਂਦੇ ਉਹ ਜਿਹੇ ਅਸੀਂ ਗਾਉਣ ਲੱਗ ਜਾਂਗੇ। ਚੰਗਿਆਂ ਗਾਣਿਆਂ ਨੂੰ ਪ੍ਰਮੋਟ ਕਰਿਆ ਕਰੋ, ਸਾਡਾ ਹੌਸਲਾ ਵੱਧਦਾ ਬਾਈ, ਐਵੇਂ ਕਹਿ ਦਈਏ। ਸੋ ਹੁਣ ਨਹੀਂ ਛੁੱਟਦੀ ਲੱਗਦਾ ਨਾਲੇ ਜਾਊ ਲਾਲ ਪਰੀ ਮੇਰੇ ਨਾਲ। ਇਸ ਗਾਣੇ 'ਚ ਮੈਂ ਬਾਈ ਚਮਕੀਲੇ ਦਾ ਨਾਂ ਪਾਇਆ ਸੀ, ਬਾਈ ਚਮਕੀਲਾ ਤੇ ਅਮਰਜੋਤ, ਉਹਨਾਂ ਨੂੰ ਗਿਆਂ ਨੂੰ ਸਾਡੇ ਕੋਲ ਕਿੰਨੇ ਵਰ੍ਹੇ ਹੋ ਗਏ ਯਾਰ, ਤਾੜੀ ਮਾਰ ਦਿਓ ਤਾਰੇ ਵਾਲੇ, ਅੱਜ ਉਹਨਾਂ ਦੀ ਹਾਜ਼ਰੀ ਲੱਗ ਜੂ। 8 ਮਾਰਚ 1988 ਮਹਿਸੋਂਪੁਰ ਪਿੰਡ ਐਡੀ ਵੱਡੀ ਟ੍ਰੈਜਡੀ ਹੋਈ ਸੀ, ਐਡਾ ਮਹਾਨ ਕਲਾਕਾਰ ਸਾਡੇ ਕੋਲੋਂ ਚਲਿਆ ਗਿਆ। ਮੈਂ ਉਹ ਪਿੰਡ ਦੇ ਵਿੱਚ ਪ੍ਰੋਗਰਾਮ ਵੀ ਲਾ ਕੇ ਆਇਆ, ਪ੍ਰੋਗਰਾਮ ਤੋਂ ਬਾਅਦ ਮੈਨੂੰ ਕਲੱਬ ਵਾਲੇ ਬੰਦੇ ਉਸ ਜਗ੍ਹਾ ਤੇ ਵੀ ਲੈ ਕੇ ਗਏ ਸੀ। ਮੈਂ ਬਈ ਕੱਲੀ ਕੱਲੀ ਜਗ੍ਹਾ ਦੇਖ ਕੇ ਆਇਆ, ਕਿੱਥੇ ਗੱਡੀ ਰੁਕੀ, ਕਿੱਥੇ ਕੀ ਹੋਇਆ, ਕਿੱਥੇ ਕੀ ਹੋਇਆ। ਸੋ ਜੋ ਮਾਲਕ ਨੂੰ ਮਨਜ਼ੂਰ ਆ ਹੋਣਾ ਉਹੀ ਹੈ, ਜੋ ਬੰਦਾ ਮਰਜ਼ੀ ਕਰ ਲੇ, ਹੁੰਦਾ ਉਹੀ ਹੈ ਜੋ ਸਾਨੂੰ ਪਤਾ ਨਹੀਂ ਕਿ ਕਿਹਦੇ ਨਾਲ ਕੀ ਹੋਣਾ। ਇਹ ਮਹਾਰਾਜ ਨੇ ਲੁਕੋ ਕੇ ਰੱਖੀ ਵੀ ਹੈ ਗੱਲ ਆਪਣੇ ਕੋਲ, ਇਸ ਕਰਕੇ ਸਾਵਧਾਨ ਵਧੀਆ ਤਰੀਕੇ ਨਾਲ ਰਿਹਾ ਕਰੋ। ਮੈਂ ਬਾਈ ਚਮਕੀਲੇ ਦਾ ਨਾਂ ਪਾਇਆ ਸੀ, ਪਤਾ ਕਿਹੜਾ? ਸੁਰਦਈਆਂ ਓਏ, ਚੁੰਬੜ ਗਏ ਭੂਤ ਵੈਰ ਨੇ, ਚੁੰਬੜ ਗਏ ਭੂਤ ਵੈਰ ਨੇ, ਡੰਗ ਡੰਗ ਡੰਗ, ਚੁੰਬੜ ਗਏ ਭੂਤ ਵੈਰ ਨੇ, ਚੁੰਬੜ ਗਏ ਭੂਤ ਵੈਰ ਨੇ। ਤੁਸੀਂ ਨਾ ਦਿਓ ਮੈਂ ਕਿਹਾ ਭਾਜੀ। ਚੁੰਬੜ ਗਏ ਭੂਤ ਵੈਰ ਨੇ। ਬਾਈ ਚਮਕੀਲੇ ਨੇ ਬਾਬਾ ਵਡਭਾਗ ਸਿੰਘ ਵਾਲੀਆਂ ਭੂਤਾਂ ਦੀ ਗੱਲ ਨਹੀਂ ਸੀ ਕੀਤੀ, ਦੂਜੇ ਭੂਤਾਂ ਦੀ ਕੀਤੀ ਜਿਹੜੇ ਮੋਬਾਈਲ ਫੋਨ ਤੇ ਚੁੰਬੜਦੇ, ਆ ਜਾ ਸਮਾਨ ਠੰਡਾ ਹੋਈ ਜਾਂਦਾ, ਮੋਟਰ ਤੇ ਖੜਾ ਆ ਜਾ ਹੁਣ। ਚੁੰਬੜ ਗਏ ਭੂਤ ਵੈਰ ਨੇ, ਕੌਣ ਗਲੋਂ ਲਾਹੂ ਨੀ, ਦਾਰੂ ਤਾਂ, ਦਾਰੂ ਤਾਂ, ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਊ ਨੀ, ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਊ ਨੀ, ਦਾਰੂ ਤਾਂ ਨਾਲ ਜੱਟ ਦੇ। ਓ ਹੁਣ ਨੀ ਛੁੱਟਦੀ ਲੱਗਦਾ ਨਾਲੇ ਜਾਊ ਲਾਲ ਪਰੀ।
ਘਰ ਪੱਟ ਤੂੰ ਦਾਰੂ ਪੀਆ ਨਾ ਕਰ ਬਾਹਲੀ ਵੇ ਢੋਲਾ।
AMTV Live 24, ਉਹ ਵੀ ਸਾਡੇ ਮੇਰੇ ਵੀਰ ਮੈਨੂੰ ਕਾਰਡ ਦੇ ਕੇ ਗਏ। ਬਾਈ ਜੀ, ਮੈਂ ਤੁਹਾਡੇ ਲਈ ਵੀ ਅਰਦਾਸ ਬੇਨਤੀ ਕਰਦਾ, ਇਹ ਬਾਈ ਦਾ ਵੀ ਚੈਨਲ ਸਬਸਕ੍ਰਾਈਬ ਕਰਿਓ। ਸੋ ਕਿਉਂਕਿ ਇਹਨਾਂ ਤੱਕ ਸੱਭਿਆਚਾਰਕ ਨਰੋਲ ਗਾਣੇ, ਇਹ ਦੋ ਚੈਨਲ ਇੱਥੇ ਚੱਲ ਰਹੇ ਆ, ਤੁਹਾਡੇ ਤੱਕ ਗਾਣੇ ਪਹੁੰਚਾਉਂਦੇ ਆ। ਤਿੰਨ ਚੱਲਦੇ ਜੀ, ਵਾਹ ਜੀ ਵਾਹ ਜੀ, ਆਉਂਦੇ ਵਸਦੇ ਰਹੋ, ਖਿੱਚੀ ਚੱਲੋ ਕੰਮ ਨੂੰ, ਬਸ ਵਿਊ ਆ ਜਾਣ ਚਾਰ ਪੰਜ, ਬਾਕੀ ਆਪਾਂ ਹਿਸਾਬ ਬਾਅਦ ਚ ਕਰ ਲਾਂਗੇ। ਓਏ ਹੁਣ ਨੀ ਛੁੱਟਦੀ ਲੱਗਦਾ ਨਾਲੇ ਜਾਊ ਲਾਲ ਪਰੀ।
ਘਰ ਪੱਟ ਤੂੰ, ਘਰ ਪੱਟ ਤੂੰ ਦਾਰੂ ਪੀਆ ਨਾ ਕਰ ਬਾਹਲੀ ਵੇ ਢੋਲਾ।
ਓਏ ਹੁਣ ਨੀ ਛੁੱਟਦੀ ਲੱਗਦਾ ਨਾਲੇ ਜਾਊ ਲਾਲ ਪਰੀ, ਮੇਰੇ ਨਾਲ ਜਾਊ ਲਾਲ ਪਰੀ। ਹਾਏ ਹਾਏ ਕੁਲਦੀਪ, ਇਹ ਮਰਾਸੀ ਨਹੀਂ, ਮੀਰ ਆਲਮਾਂ ਦਾ ਮੁੰਡਾ। ਹਾਏ ਹਾਏ, ਉਹ ਪਤੰਦਰਾ ਗਾਉਣ ਪਾਣੀ ਤਾਂ ਤੁਹਾਡੇ ਕੋਲੇ, ਅਸੀਂ ਤਾਂ ਧੱਕਾ ਹੀ ਕਰਦੇ ਆ। ਇੱਕ ਵਾਰੀ ਤਾੜੀਆਂ ਮਾਰ ਦਿਓ ਵੀ। ਨਹੀਂ ਨਹੀਂ ਨਹੀਂ, ਹਾਂਜੀ ਹਾਂਜੀ। ਨਹੀਂ, ਇੱਕ ਗੱਲ ਸੁਣ ਲੈ, ਮੈਂ ਵੀ ਟਾਈਮ ਤੇ ਘਰੇ ਜਾਣਾ, ਮੈਂ ਤੁਹਾਨੂੰ ਦੱਸਾਂ, ਮੈਂ ਬੜੀ ਦੂਰ ਜਾਣਾ ਹੈ। ਹਾਂ, ਮੈਂ ਤੇਰੇ ਤੋਂ ਵੱਡਾ ਹਾਂ, ਦੇਖ ਲੈ, ਤੇਰਾ ਵੱਡਾ ਭਰਾ ਹੈ ਜੀ। ਹਾਂ, ਬਹਿ ਜਾ। ਵਾਹ ਜੀ, ਇੱਕ ਵਾਰੀ ਤਾੜੀਆਂ ਮਾਰੋ। ਜਿਹੜਾ ਗਾਉਣਾ ਹੁੰਦਾ ਹੈ, ਇਹ ਜਿਹੜੀ ਬਰਾਦਰੀ ਹੈ, ਬਾਈ ਕਹਿੰਦਾ ਮਰਾਸੀ, ਮੈਂ ਕਹਿੰਦਾ ਨਹੀਂ, ਮੀਰ ਆਲਮ, ਉਹ ਰਿਸਪੈਕਟ ਹੁੰਦੀ ਹੈ ਇੱਕ। ਸੋ ਮੈਂ ਬਹੁਤ ਇੱਜ਼ਤ ਕਰਦਾ ਤੁਹਾਡੇ ਪਰਿਵਾਰਾਂ ਦੀ, ਕਿਉਂਕਿ ਮੇਰਾ ਬਾਈ ਜੀ ਜ਼ਿਲ੍ਹਾ ਮੇਰਾ ਬਰਨਾਲਾ ਜ਼ਿਲ੍ਹਾ ਹੈ, ਹਲਕਾ ਭਦੌੜ। ਵੈਸੇ ਮੈਂ ਰੋਪੜ ਰਹਿੰਦਾ, ਜਦੋਂ ਕਿਤੇ ਅਨੰਦਪੁਰ ਸਾਹਿਬ, ਨੈਣਾ ਦੇਵੀ, ਕਿਤੇ ਚੰਡੀਗੜ੍ਹ ਆਓ ਬਾਈ ਜੀ, ਭਰਾ ਛੋਟਾ ਤੁਹਾਡਾ ਉੱਥੇ ਹੈ, ਜ਼ਰੂਰ ਮਿਲ ਕੇ ਜਾਇਆ ਕਰੋ। ਇਹ ਮਿਲਣ ਨਾਲ ਹੋਰ ਪਿਆਰ ਵੱਧਦਾ। ਇਸ ਕਰਕੇ ਮੇਰਾ ਬੇਸਿਕਲੀ ਜ਼ਿਲ੍ਹਾ ਬਰਨਾਲਾ, ਹਲਕਾ ਭਦੌੜ, ਜਿੱਥੇ ਮੁਹੰਮਦ ਸਦੀਕ ਸਾਹਿਬ ਪਹਿਲੀ ਵਾਰੀ MLA ਬਣੇ ਸੀਗੇ। ਸੋ ਉਹ ਮੇਰਾ ਹਲਕਾ ਭਦੌੜ ਹੈ। ਗੁਰਪ੍ਰੀਤ ਜੰਗੀਆਣਾ ਸਾਡੇ ਪਿੰਡੋਂ, ਮੇਰਾ ਨਿੱਕਾ ਭਾਈ ਹੈ, ਸਾਡਾ ਸਕਿਆਂ ਚੋਂ ਮੁੰਡਾ, ਬਹੁਤ ਸੋਹਣੀ ਕਬੱਡੀ ਖੇਡਦਾ।